ਹਾਲੇਲੂਇਆ।
ਹਾਲੇਲੂਇਆ।
ਆਓ ਯਿਰਮੀਆ ਦੀ ਬੁੱਕ ਅੱਠ ਅਧਿਆਏ ਤੇ ਉਹਦੇ ਵਿੱਚੋਂ ਅਸੀਂ ਉਹਦੀ ਸੱਤ ਆਇਤ ਨੂੰ ਪੜਾਂਗੇ।
आकाश में लगभग भी अपने नियत समयों को जानता है और पंडुकी, सूपाबेनी और सारस भी अपने आने का समय रखते हैं, परंतु मेरी प्रजा यहोवा का नियम नहीं जानती।
ਹਾਂਜੀ, ਪੰਜਾਬੀ ਚ ਪੜ੍ਹੀਏ ਖੁੱਲ੍ਹ ਕੇ।
ਨਾਲੇ ਹਵਾਈ ਲਮਗੀਣ ਆਪਣਾ ਸਮਾਂ ਜਾਣਦੀ ਹੈ, ਖੁ- ਖੁਮਰੀ, ਹਮਾਬੀ ਅਤੇ ਸਾਰਸ ਆਪਣੇ ਨਿਉ ਆਉਣ ਵਾਲੇ ਵੇਲੇ ਦੀ ਭਾਲ ਕਰਦੇ ਹਨ, ਪਰ ਮੇਰੀ ਪ੍ਰਜਾ ਯਹੋਵਾ ਦੇ ਨਿਆਂ ਨੂੰ ਨਹੀਂ ਜਾਣਦੀ।
ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਵਰ ਕਹਿੰਦਾ ਪੰਛੀ ਆਪਣੇ ਸਮੇਂ ਨੂੰ ਘਰ ਆਉਣ ਨੂੰ ਜਾਣਦੇ ਨੇ ਤੇ ਸਮੇਂ ਸਿਰ ਉੱਠ ਕੇ ਆਪਣੇ ਕੰਮ ਨੂੰ ਜਾਣਨਾ ਵੀ ਜਾਣਦੇ ਨੇ। ਇਹ ਪੰਛੀਆਂ ਬਾਰੇ ਗੱਲ ਕੀਤੀ ਗਈ ਹੈ। ਪੰਛੀ ਵੇਖੋ, ਜਦੋਂ ਸ਼ਾਮ ਨੂੰ ਹਨੇਰਾ ਹੁੰਦਾ, ਆਪਣੇ ਘਰ ਨੂੰ ਵਾਪਸੀ ਪਰਤਦੇ ਕਿ ਨਹੀਂ ਪਰਤਦੇ? ਹਾਲੇਲੂਇਆ। ਪਰ ਕਹਿੰਦਾ ਮੇਰੀ ਪ੍ਰਜਾ, ਮੇਰੇ ਲੋਕ, ਜਿਹੜੇ ਕਹਿੰਦਾ ਮੇਰੀ ਪ੍ਰਜਾ, ਮੇਰੇ ਲੋਕ ਨੇ, ਗੌਰ ਕਰੀਏ, ਮੇਰੀ ਪ੍ਰਜਾ, ਮੇਰੇ ਲੋਕ, ਕਹਿੰਦਾ ਵਾਪਸ ਲੌਟਣਾ ਨਹੀਂ ਚਾਹੁੰਦੇ। ਹਾਲੇਲੂਇਆ।
ਹਾਲੇਲੂਇਆ।
ਸਕੂਲ ਵਿੱਚ ਸਮੇਂ ਨਾਲ ਛੁੱਟੀ ਹੁੰਦੀ ਹੈ?
ਹਾਂਜੀ।
ਅਸੀਂ ਆਰਡਰ ਕਰ ਦਿੰਦੇ, ਜਾਓ ਬੱਚਿਆਂ ਨੂੰ ਲੈ ਕੇ ਆਓ।
ਹਾਂਜੀ।
ਹਾਲੇਲੂਇਆ। ਅਸੀਂ ਇਹ ਆਰਡਰ ਕਿਉਂ ਨਹੀਂ ਕਰਦੇ ਹੈਗੇ? ਇਹ ਖਾਸ ਤੌਰ ਤੇ ਜਿਹੜੇ ਲੇਟ ਆਉਂਦੇ ਆ, ਉਹਨਾਂ ਵਾਸਤੇ ਹੈ। ਹਾਲੇਲੂਇਆ।
ਹਾਲੇਲੂਇਆ।
ਇਹ ਉਹਨਾਂ ਵਾਸਤੇ ਹੈ। ਪਰ ਕੁਝ ਲੋਕ ਆਉਂਦੇ ਹੀ ਨਹੀਂ, ਕੁਝ ਲੋਕ ਆਉਂਦੇ ਹੀ ਨਹੀਂ ਹੈਗੇ।
ਆਉਂਦੇ ਨਹੀਂ। ਨਹੀਂ।
ਪਰਮੇਸ਼ਰ ਕਹਿੰਦਾ ਮੇਰੀ ਪ੍ਰਜਾ ਮੇਰੇ ਕੋਲੇ ਨਹੀਂ ਲੌਟਦੀ ਹੈਗੀ, ਮੇਰੇ ਕੋਲੋਂ ਆਸ਼ੀਸ਼ਾਂ ਬਰਕਤਾਂ ਲੈ ਕੇ ਚਲੀਆਂ ਜਾਂਦੀਆਂ ਨੇ ਤੇ ਆਪਣੇ ਘਰਾਂ ਵਿੱਚ ਡੇਰੇ ਜਮਾ ਲੈਂਦੇ ਨੇ, ਆਪਣੇ ਮਹਿਫਲਾਂ ਵਿੱਚ ਡੇਰੇ ਜਮਾ ਲੈਂਦੇ ਨੇ, ਪਰ ਵਾਪਸ ਨਹੀਂ ਮੁੜਦੇ। ਚਾਰ ਆਇਤ ਨੂੰ ਪੜਾਂਗੇ।
तू उनसे ये भी कह, यहोवा यूं कहता है कि जब मनुष्य गिरते हैं तो क्या फिर नहीं उठते?
ਹਾਲੇਲੂਇਆ।
ਹਾਲੇਲੂਇਆ।
ਜਿਵੇਂ ਅੱਜ ਹੀ ਅਸੀਂ ਦੇਖਿਆ ਕਿ ਸਾਡੀ ਬੇਟੀ ਜ਼ਮੀਨ ਤੇ ਗਿਰ ਗਈ ਹੈ, ਪੈਰ ਫਿਸਲ ਗਿਆ, ਕੀ ਉੱਠੀ ਨਹੀਂ?
ਹਾਲੇਲੂਇਆ।
हालेलुया।
ਅੱਗੇ ਪੜਾਂਗੇ।
जब कोई भटक जाता है तो क्या वह लौट नहीं आता?
ਕਹਿੰਦਾ ਜੇ ਕੋਈ ਰਸਤੇ ਨੂੰ ਭਟਕ ਜਾਂਦਾ ਏ, ਕੀ ਉਹ ਲੌਟਦਾ ਨਹੀਂ? ਅਸੀਂ ਜਾਂ ਸਾਡੇ ਬੱਚੇ ਜੇਲ੍ਹ ਵਿੱਚ ਸੀਗੇ, ਅਸੀਂ ਰਸਤਿਆਂ ਤੋਂ ਭਟਕ ਜਾਂਦੇ ਸੀ, ਭੁੱਲ ਜਾਂਦੇ ਸੀ ਰਸਤਿਆਂ ਨੂੰ, ਪਰ ਇੱਕ ਜਗ੍ਹਾ ਤੇ ਬੈਠ ਜਾਂਦੇ ਸੀ ਔਰ ਬੈਠ ਕੇ ਸੋਚਦੇ ਸੀ, ਵਿਚਾਰਦੇ ਸੀ ਤੇ ਰਸਤੇ ਨੂੰ ਲੱਭ ਲੈਂਦੇ ਸੀ। ਤੇ ਇਹ ਰਸਤਾ ਸਾਨੂੰ ਕਿਹੜਾ ਲੱਭਿਆ? ਪ੍ਰਭੂ ਯਿਸੂ ਮਸੀਹ ਦਾ ਰਸਤਾ ਮਿਲਿਆ। ਜਦੋਂ ਅਸੀਂ ਉਹਨਾਂ ਵਿੱਚ ਸੀ ਤੇ ਰਸਤੇ ਭਟਕ ਜਾਂਦੇ ਸੀ, ਜਦ ਪ੍ਰਭੂ ਵਿੱਚ ਆ ਗਏ ਤੇ ਸਹੀ ਰਸਤਾ ਮਿਲ ਗਿਆ। ਪਰਮੇਸ਼ਵਰ ਕਹਿੰਦਾ, ਸੱਚਾਈ ਜੀਵਨ ਮੈਂ ਆ, ਜੋ ਮੇਰੇ ਪਿੱਛੇ ਚਲੇਗਾ ਉਹ ਅਨੰਤ ਜੀਵਨ ਪਾਏਗਾ। ਹਾਲੇਲੂਇਆ।
ਹਾਲੇਲੂਇਆ।
ਅਸੀਂ ਕੀ ਸਿਖਾਉਂਦੇ ਹਾਂ ਪ੍ਰਜਾ ਨੂੰ? ਅਨੰਤ ਜੀਵਨ ਸਿਖਾਉਂਦੇ ਹਾਂ। ਇਹ ਧਨ ਦੌਲਤ ਲੈਣਾ ਦੇਣਾ ਨਹੀਂ ਸਿਖਾਉਂਦੇ, ਇਹ ਪਰਮੇਸ਼ਰ ਆਪ ਹੀ ਉਹਨਾਂ ਨੂੰ ਦੇ ਦਿੰਦਾ ਹੈ। ਇਹ ਪਰਮੇਸ਼ਰ ਉਹਨਾਂ ਦੀਆਂ ਜ਼ਰੂਰਤਾਂ ਨੂੰ ਜਾਣਦਾ ਹੈ, ਪਰਮੇਸ਼ਰ ਉਹਨਾਂ ਦੀਆਂ ਖਵਾਹਿਸ਼ਾਂ ਨੂੰ ਜਾਣਦਾ ਹੈ ਤੇ ਪਰਮੇਸ਼ਰ ਉਹਨਾਂ ਨੂੰ ਦੇ ਦਿੰਦਾ ਹੈ। ਕਹਿੰਦਾ ਬਗਲੇ, ਪੰਛੀ, ਕਹਿੰਦਾ ਗਧਾ ਆਪਣੀ ਖੁਰਲੀ ਨੂੰ ਜਾਣਦਾ ਹੈ, ਪਰ ਮੇਰੀ ਪ੍ਰਜਾ ਆਸ਼ੀਸ਼ ਲੈ ਕੇ ਮੁੜਨਾ ਨਹੀਂ ਜਾਣਦੀ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਬਹੁਤ ਅੱਛਾ ਵਚਨ ਮੈਨੂੰ ਇਸ ਘਰ ਵਿੱਚ ਆ ਕੇ ਮਿਲਿਆ ਹੈ ਔਰ ਇਹਦੀ ਪੰਜ ਆਇਤ ਨੂੰ ਪੜਾਂਗੇ।
जब कोई भटक जाता है तो क्या वह लौट नहीं आता?
ਕਹਿੰਦਾ ਜਦ ਕੋਈ ਭਟਕ ਜਾਂਦਾ ਏ ਤੇ ਉਹ ਲੌਟਦਾ ਨਹੀਂ?
लौट।
ਕੀ ਉਹ ਲੌਟਦਾ ਜਾਂ ਨਹੀਂ ਲੌਟਦਾ? ਬੋਲਿਆ ਕਰੋ।
फिर क्या कारण है कि ये यरूशलेमी सदा दूर ही दूर भटक जाते हैं?
ਇਹ ਯਰੂਸ਼ਲਮੀ ਸਦਾ ਦੂਰ ਹੀ ਦੂਰ, ਇਹ ਪਰਮੇਸ਼ਰ ਦੇ ਭਵਨ ਤੋਂ ਦੂਰ ਹੀ ਦੂਰ ਹੁੰਦੇ ਜਾਂਦੇ ਨੇ। ਇਹਨਾਂ ਨੂੰ ਫਿਰ ਚਰਚ ਬੜੀ ਦੂਰ ਲੱਗਦਾ ਹੈ। ਹਾਲੇਲੂਇਆ। ਤੇ ਜਦੋਂ ਬਿਮਾਰੀ ਆ ਜਾਏ ਤਾਂ ਫਿਰ ਸਾਨੂੰ ਹਸਪੀਟਲ ਦੂਰ ਨਹੀਂ ਲੱਗਦਾ ਹੈਗਾ,
ਨਾ।
ਫਿਰ ਸਾਨੂੰ ਦੁਕਾਨ ਦੂਰ ਨਹੀਂ ਲੱਗਦੀ ਹੈਗੀ। ਚਰਚ ਦੇ ਲਾਗੋਂ ਲੰਘ ਜਾਂਦੇ ਆ ਤੇ ਹਸਪੀਟਲ ਪਹੁੰਚ ਜਾਂਦੇ ਆ। ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਵਰ ਹਸਪੀਟਲ ਵਿੱਚ ਵੀ ਕੰਮ ਕਰਦਾ ਜੀ, ਪਰਮੇਸ਼ਵਰ ਦਵਾਈਆਂ ਵਿੱਚ ਹੋ ਕੇ ਵੀ ਕੰਮ ਕਰਦਾ ਜੀ, ਪਰਮੇਸ਼ਵਰ ਦੁਕਾਨਦਾਰਾਂ 'ਚ ਵੀ ਹੋ ਕੇ ਕੰਮ ਕਰਦਾ ਹੈ ਤੇ ਪਰਮੇਸ਼ਵਰ ਡਾਕਟਰਾਂ 'ਚ ਹੋ ਕੇ ਵੀ ਕੰਮ ਕਰਦਾ ਹੈ। ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਵਰ ਗੱਡੀਆਂ 'ਚ ਹੋ ਕੇ ਵੀ ਕੰਮ ਕਰਦਾ ਜੇ। ਜੇ ਅਸੀਂ ਉਹਨਾਂ ਗੱਡੀਆਂ ਨੂੰ ਆਪਣੇ ਪਰਮੇਸ਼ਰ ਦੇ ਕੰਮ ਵਿੱਚ ਲਾਈਏ, ਉਹਦੀ ਗੱਡੀਆਂ ਦੀ ਕਮਾਈ ਕੀਤਾ ਹੋਇਆ ਅਸੀਂ ਪੂਰਾ ਪਰਮੇਸ਼ਰ ਦੇ ਘਰ ਵਿੱਚ ਲਿਆਈਏ। ਹਾਲੇਲੂਇਆ।
ਹਾਲੇਲੂਇਆ।
ਕਹਿੰਦਾ ਪਰ ਮੇਰੀ ਪ੍ਰਜਾ ਇਹ ਨਹੀਂ ਜਾਣਦੀ।
ये छल नहीं छोड़ते।
ਕਹਿੰਦਾ ਇੱਕ ਪੰਛੀ ਹੈ, ਜਦੋਂ ਕਵਾਂਗਾ ਉਦੋਂ ਬੋਲਣਾ। ਕਹਿੰਦਾ ਇੱਕ ਪੰਛੀ ਹੈ, ਆਪਣੇ ਬੱਚਿਆਂ ਵਾਸਤੇ ਇੱਕ ਘੁੱਗੀ ਮੂੰਹ 'ਚ ਦਾਣੇ ਪਾ ਕੇ ਆਪਣੇ ਆਲਣੇ 'ਚ ਲੈ ਜਾਂਦੀ ਹੈ। ਹਾਲੇਲੂਇਆ।
ਹਾਲੇਲੂਇਆ।
ਕਹਿੰਦਾ ਪਰਮੇਸ਼ਰ ਦੇ ਘਰ ਵਿੱਚ ਉਹਨਾਂ ਨੇ ਆਲਣਾ ਬਣਾਇਆ, ਲੱਕੜੀਆਂ ਕੱਖ ਲਿਆ ਕੇ ਰੱਖਦੇ ਨੇ। ਤੁਸੀਂ ਦੇਖੇ ਹੋਣਗੇ, ਆਪਣੇ ਉਸ ਮੋਰ ਦੇ ਵਿੱਚ ਰੱਖਦੇ ਹੁੰਦੇ ਸੀ ਲਿਆ ਕੇ।
ਹਾਂਜੀ।
ਹਾਲੇਲੂਇਆ।
ਹਾਲੇਲੂਇਆ।
ਕੀ ਇਨਸਾਨ ਦਾ ਨਹੀਂ ਫਰਜ਼ ਬਣਦਾ ਕਿ ਮੈਂ ਪਰਮੇਸ਼ਰ ਦੇ ਘਰ ਵਿੱਚ ਲੈ ਕੇ ਜਾਵਾਂ? ਜਦੋਂ ਇਨਸਾਨ ਪਰਮੇਸ਼ਰ ਦੇ ਘਰ ਵਿੱਚ ਲੈ ਕੇ ਆਉਂਦਾ ਏ ਤੇ ਉਹਨੂੰ ਵੱਡੀਆਂ ਆਸ਼ੀਸ਼ਾਂ ਤੇ ਬਰਕਤਾਂ ਮਿਲਦੀਆਂ ਨੇ। ਹੁਣ ਪੜ੍ਹੀਏ।
ये छल नहीं छोड़ते और फिर लौटने से इनकार करते हैं।
ਕਹਿੰਦਾ ਇਹ ਛਲ ਨਹੀਂ ਛੱਡਦੇ, ਆਪਣੇ ਅੰਦਰੋਂ
क्रोध।
ਕ੍ਰੋਧ ਨਹੀਂ, ਇਹ ਛਲ ਕਿਹਾ ਗਿਆ ਵਾ ਸਲੇਡੇ ਦੀ ਤਰ੍ਹਾਂ, ਸਲੇਡੇ ਦੀ ਤਰ੍ਹਾਂ ਇਹ ਬਦਲ ਜਾਂਦੇ ਨੇ, ਆਸ਼ੀਸ਼ ਲੈ ਕੇ ਪਿਛਾਂਹ ਹੋ ਜਾਂਦੇ ਨੇ। ਜਿਵੇਂ ਕਿ ਕੂਚ ਦੀ ਕਿਤਾਬ ਵਿੱਚ ਤੁਸੀਂ ਫਰੌਨ ਬਾਰੇ ਪੜ੍ਹਿਆ ਕਿ ਮੂਸਾ ਸੁਨੇਹੇ ਲੈ ਕੇ ਜਾਂਦਾ ਸੀ, ਹਾਂ ਕਰਦਾ ਸੀ, ਛਲ ਕਰਦਾ ਸੀ ਉਹ। ਹਾਲੇਲੂਇਆ।
ਹਾਲੇਲੂਇਆ।
ਛਲ ਕਰਦਾ ਸੀ। ਇਸੇ ਤਰ੍ਹਾਂ ਕਹਿੰਦਾ ਮੇਰੀ ਪ੍ਰਜਾ ਵੀ ਛਲ ਕਰ ਰਹੀ ਹੈ, ਮੇਰੀ ਪ੍ਰਜਾ ਵੀ ਛਲ ਕਰ ਰਹੀ ਹੈ।
ਛਲ
ਕਹਿੰਦਾ ਕਿਹਦੇ ਨਾਲ? ਮੇਰੇ ਨਾਲ, ਮੇਰੇ ਸੇਵਕ ਦੇ ਨਾਲ ਛਲ ਕਰ ਰਹੀ ਹੈ। ਪੜ੍ਹਾਂਗੇ।
छः। मैंने ध्यान देकर सुना,
ਮੈਂਨੇ ਧਿਆਨ ਨਾਲ ਪਰਮੇਸ਼ਰ ਕਹਿੰਦਾ ਸੁਣਿਆ,
परंतु ये ठीक नहीं बोलते।
ਇਹ ਠੀਕ ਨਹੀਂ ਬੋਲਦੇ, ਠੀਕ ਨਹੀਂ ਕਰਦੇ।
इसमें किसी ने अपनी बुराई से पछता पछताकर नहीं कहा,
ਇਹਨਾਂ ਨੇ ਆਪਣੀ ਬੁਰਾਈ ਤੋਂ ਪਛਤਾਪ ਨਹੀਂ ਕੀਤਾ।
मैंने ये क्या किया है?
मैंने ये क्या बुराई की है?
जैसा घोड़ा लड़ाई में वेग से दौड़ते हैं,
जैसे घोड़ा लड़ाई में दौड़ते हैं,
वैसे ही इनमें से हर एक जन अपनी ही दौड़ में दौड़ता है।
ਇਹ ਆਪਣੀ ਦੌੜ ਵਿੱਚ ਘੋੜੇ ਵਾਂਗੂ ਲੱਗੇ ਹੋਏ ਨੇ। ਕਹਿੰਦਾ ਤੁਸੀਂ ਵਧੀਆ ਤੋਂ ਵਧੀਆ ਘੋੜੇ ਨਾਲ ਜੰਗ ਨਹੀਂ ਜਿੱਤ ਸਕਦੇ, ਤੁਸੀਂ ਵਧੀਆ ਤੋਂ ਵਧੀਆ ਐਟਮ ਬੰਬ ਨਾਲ ਨਹੀਂ ਲੜਾਈ ਜਿੱਤ ਸਕਦੇ ਜੇ ਯਹੋਵਾ ਤੁਹਾਡੇ ਵੱਲ ਨਾ ਹੋਵੇ। ਕਹਿੰਦਾ ਜੇ ਯਹੋਵਾ ਤੁਹਾਡੇ ਨਾਲ ਆ ਤੇ ਕਹਿੰਦਾ ਤੁਸੀਂ ਫੂਕ ਮਾਰ ਕੇ ਸਾਹਮਣੀਆਂ ਨੂੰ ਉਡਾ ਦਿਓਗੇ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਪਰਮੇਸ਼ਵਰ ਹੀ ਜੰਗ ਵਿੱਚ ਜਿੱਤ ਦਿੰਦਾ ਹੈ, ਪਰਮੇਸ਼ਵਰ ਹੀ ਸਾਡੇ ਉੱਤੇ ਕਿਰਪਾ ਕਰਦਾ ਹੈ ਘਰਾਂ ਵਿੱਚ ਆ ਕੇ।
ਹਾਲੇਲੂਇਆ।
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 ਆਓ ਅਸੀਂ ਪ੍ਰੇਰਿਤੋਂ ਦੇ ਕੰਮ 'ਤੇ ਚੱਲਾਂਗੇ, ਤਿੰਨ ਅਧਿਆਏ।
ਉਹਦੀ ਪੱਚੀ ਆਇਤ ਨੂੰ ਪੜਾਂਗੇ।
तुम भविष्यद्वक्ताओं की संतान और उस वाचा के भागी हो जो परमेश्वर ने तुम्हारे बाप दादों से बांधी, जब उसने अब्राहम से कहा, तेरा वंश के द्वारा पृथ्वी के सारे घराने आशीष पाएंगे।
ਹਾਲੇਲੂਇਆ।
ਹਾਲੇਲੂਇਆ।
ਕਹਿੰਦਾ ਤੁਸੀਂ ਭਵਿੱਖਕਰਤਾ ਦੇ ਨਬੀਆਂ ਦੇ ਦੁਆਰਾ ਆਸ਼ੀਸ਼ ਪਾਉਂਦੇ ਹੋ। ਕਿੰਨਾ ਦੁਆਰਾ ਆਸ਼ੀਸ਼ ਪਾਉਂਦੇ ਹੋ?
ਨਬੀਆਂ।
ਪੰਜਾਬੀ ਚ ਬੜੀ ਬੜਾ ਕਲੀਅਰ ਕਰਕੇ ਲਿਖਿਆ।
ਤੁਸੀਂ ਨਬੀਆਂ ਦੇ ਅਤੇ ਉਸ ਨੇਮ ਦੇ ਪੁੱਤਰ ਹੋ ਜਿਹਨੂੰ ਪਰਮੇਸ਼ਰ ਨੇ ਤੁਹਾਡੇ ਪਿਓ ਦਾਦਿਆਂ ਨਾਲ ਕੀਤਾ ਸੀ, ਜਦ ਅਬਰਾਹਮ ਨੂੰ ਆਖਿਆ ਸੀ, ਤੇਰੀ ਅੰਸ਼ ਵਿੱਚ ਧਰਤੀ ਦੇ ਸਾਰੇ ਘਰਾਣੇ ਬਰਕਤ ਪਾਉਣਗੇ।
ਹਾਲੇਲੂਇਆ। ਸਾਡੇ ਪਿਓ ਦਾਦਿਆਂ ਨੂੰ ਪਹਿਲਾਂ ਅਬਰਾਹਮ ਨੂੰ ਕਿਹਾ ਪਰਮੇਸ਼ਰ ਨੇ। ਕੀ ਕਿਹਾ ਅਬਰਾਹਮ ਨੂੰ? ਤੇਰੇ ਘਰਾਣੇ ਦੇ ਲੋਕ ਆਸ਼ੀਸ਼ ਪਾਉਣਗੇ। ਫਿਰ ਅਸੀਂ ਕੀ ਕਰਦੇ ਹਾਂ? ਆਪਣੇ ਘੋੜਿਆਂ ਤੇ, ਆਪਣੇ ਜਹਾਜ਼ਾਂ ਤੇ, ਆਪਣੇ ਕੰਮਾਂ ਨੂੰ ਭੱਜਦੇ ਹਾਂ। ਪਰਮੇਸ਼ਰ ਦੇ ਵਚਨਾਂ ਨਹੀਂ ਮੰਗਦੇ। ਅਸੀਂ ਅਬਰਾਹਮ ਦੀ ਔਲਾਦ ਹਾਂ, ਅਸੀਂ ਦਾਊਦ ਦੀ ਔਲਾਦ ਹਾਂ, ਅਸੀਂ ਨਬੀਆਂ ਦੀ ਔਲਾਦ ਹਾਂ। ਹਾਲੇਲੂਇਆ।
ਹਾਲੇਲੂਇਆ।
ਇਸੇ ਤਰ੍ਹਾਂ ਹੀ ਅੱਗੇ ਅੱਗੇ ਇਹਨਾਂ ਵਿੱਚੋਂ ਵੀ ਨਬੀ ਬਣਨੇ ਨੇ, ਇਹਨਾਂ ਵਿੱਚੋਂ ਵੀ ਯੋਧੇ ਨਿਕਲਣੇ ਨੇ, ਇਹਨਾਂ ਵਿੱਚੋਂ ਵੀ ਰਾਜੇ ਨਿਕਲਣੇ ਨੇ। ਹਾਲੇਲੂਇਆ।
Hallelujah.
ਕੀ ਨਿਕਲਣੇ ਨੇ? ਕਹਿੰਦਾ ਭਵਿੱਖਕਰਤਾ ਨੇ, ਨਬੀਆਂ ਨੂੰ ਭਵਿੱਖਕਰਤਾ ਕਿਹਾ ਗਿਆ। ਕਹਿੰਦਾ ਉਹਨਾਂ ਨੇ ਤੁਹਾਡੇ ਤੇ ਭਵਿੱਖਬਾਣੀਆਂ ਕੀਤੀਆਂ। ਹਾਲੇਲੂਇਆ। ਉਹ ਤੁਹਾਡੇ ਤੇ ਪੂਰੀਆਂ ਹੋ ਰਹੀਆਂ ਨੇ।
Hallelujah.
ਪੜਾਂਗੇ।
परमेश्वर ने अपने सेवक को उठाकर पहले तुम्हारे पास भेजा।
ਕੀ ਕੀਤਾ ਉਹਨੇ? ਸੇਵਕ ਨੂੰ ਉਠਾਇਆ ਪਹਿਲਾਂ। ਗੌਰ ਕਰੀਏ ਬੇਟਾ ਜੀ, ਉੱਥੇ ਲੰਮੇ ਪਾ ਦਿਆ ਕਰੋ। ਸੇਵਕ ਨੂੰ ਉਠਾਇਆ ਤੇ ਕਿੱਥੇ ਭੇਜਿਆ? ਤੁਹਾਡੇ ਕੋਲ ਭੇਜਿਆ। ਕਾਹਦੇ ਲਈ ਭੇਜਿਆ? ਕਿ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਣ ਵਾਸਤੇ। ਤੇ ਜੇ ਤੁਸੀਂ ਸੇਵਕਾਂ ਨੂੰ ਬੁਲਾਉਣਾ ਹੀ ਨਹੀਂ, ਸੇਵਕਾਂ ਨੂੰ ਘਰ ਉਤਾਰਨਾ ਹੀ ਨਹੀਂ, ਤੇ ਬਰਕਤ ਕਿੱਥੋਂ ਪਾਓਗੇ?
नहीं।
ਜਾਦੂਗਰਾਂ ਕੋਲੋਂ? ਦੇਖੋ, ਆਪਣੇ ਨਾਲ ਝਾਤੀ ਮਾਰੋ ਵੀ ਜਦੋਂ ਸੇਵਕ ਤੁਹਾਡੇ ਘਰਾਂ ਚ ਆਉਂਦੇ ਸੀ ਤੇ ਕਿੰਨੀ ਬਰਕਤ ਮਿਲਦੀ ਸੀ, ਤੇ ਜਦੋਂ ਦਾ ਸੇਵਕਾਂ ਦਾ ਆਣਾ ਬੰਦ ਹੋ ਗਿਆ, ਆਸ਼ੀਸ਼ ਕਿੱਥੇ ਗਈ? ਬਰਕਤ ਕਿੱਥੇ ਗਈ? ਪਰਮੇਸ਼ਵਰ ਅਣਖੀ ਪਰਮੇਸ਼ਵਰ ਜੇ। ਪਰਮੇਸ਼ਵਰ ਕਹਿੰਦਾ ਜਿਹੜਾ ਮੇਰੇ ਸੇਵਕ ਦੀ ਇੱਜ਼ਤ ਕਰਦਾ, ਉਹਦੀ ਮੈਂ ਇੱਜ਼ਤ ਕਰਦਾ। ਕਹਿੰਦਾ ਜਿਹੜਾ ਮੇਰੇ ਸੇਵਕ ਨੂੰ ਘੂਰੀਆਂ ਕੱਢਦਾ ਏ, ਛਲ ਕਰਦਾ ਏ, ਮੈਂ ਉਹਦੇ ਨਾਲ ਛਲ ਕਰਦਾ,
Hallelujah.
ਛਲ ਕਰਦਾ, ਕਿਉਂਕਿ ਪਰਮੇਸ਼ਵਰ ਆ, ਅਣਖੀ ਆ, ਉਹ ਖਜ਼ਾਨਿਆਂ ਦਾ ਮਾਲਕ ਆ, ਦੌਲਤਾਂ ਦਾ ਮਾਲਕ ਆ। ਉਹ ਕੀ ਕਹਿੰਦਾ? ਆਕਾਸ਼ ਔਰ ਧਰਤੀ ਦਾ ਮੈਨੂੰ ਅਧਿਕਾਰ ਦਿੱਤਾ ਗਿਆ, ਮੈਨੂੰ ਨਹੀਂ ਪਰਮੇਸ਼ਰ ਨੂੰ, ਮੈਨੂੰ ਉਹਨੇ ਅਧਿਕਾਰ ਦਿੱਤਾ ਹੈ।
Hallelujah.
ਕਹਿੰਦਾ ਤੂੰ ਜੋ ਬੋਲੇਗਾ ਮੈਂ ਪੂਰਾ ਕਰ ਦਵਾਂਗਾ। ਹਾਲੇਲੂਇਆ।
ਹਾਲੇਲੂਇਆ।
ਮੈਨੂੰ ਉਹਨੇ ਇਹ ਅਧਿਕਾਰ ਦਿੱਤਾ ਹੈ। ਉਹ ਕਹਿੰਦਾ ਚੰਗਾ ਬੋਲ ਤੇ ਚੰਗਾ ਉਹਨਾਂ ਨੂੰ ਦੇ, ਮੈਂ ਤੈਨੂੰ ਚੰਗਾ ਦਊਂ।
Hallelujah.
ਜੋ ਤੇਰੇ ਨਾਲ ਛਲ ਕਰਦੇ ਨੇ, ਕਹਿੰਦਾ ਉਹਨਾਂ ਨਾਲ ਮੈਂ ਛਲ ਕਰਾਂਗਾ।
Yes.
Hallelujah.
Hallelujah.
ਕਹਿੰਦਾ ਮੈਂ ਉਹਨਾਂ ਨਾਲ ਛਲ ਕਰਾਂਗਾ। ਇਹ ਮੈਂ ਨਹੀਂ ਕਹਿੰਦਾ, ਪਰਮੇਸ਼ਵਰ ਕਹਿ ਰਿਹਾ। ਤੁਸੀਂ ਯਿਰਮੀਆ ਦੇ ਦੁਆਰਾ ਸੁਣ ਲਿਆ। ਹਾਲੇਲੂਇਆ।
ਹਾਲੇਲੂਇਆ।
ਯਿਰਮੀਆ ਦੇ ਦੁਆਰਾ ਤੁਸੀਂ ਸੁਣ ਲਿਆ। ਚਾਲੂ ਕਰ ਦਿਓ, ਪੰਦਰਾਂ ਹੋਏ ਨਾ ਜੀ, ਕੋਈ ਗੱਲ ਨਹੀਂ। ਯਿਰਮੀਆ ਦੁਆਰਾ ਤੁਸੀਂ ਸੁਣ ਲਿਆ ਕਿ ਤੁਹਾਨੂੰ ਕੀ ਕਿਹਾ ਉਹਨੇ। ਹਾਲੇਲੂਇਆ।
ਹਾਲੇਲੂਇਆ।
ਅਸੀਂ ਯਿਰਮੀਆ ਨਬੀ ਨੇ ਵੀ ਭਵਿੱਖਬਾਣੀਆਂ ਕੀਤੀਆਂ, ਮੰਨੀਆਂ ਤੇ ਸੁੱਖ ਪਾਏ। ਜਿਨ੍ਹਾਂ ਨੇ ਨਹੀਂ ਮੰਨੀਆਂ, ਯਿਰਮੀਆ ਨੂੰ ਦੁੱਖ ਦਿੱਤਾ। ਯਿਰਮੀਆ ਨੂੰ ਤੇ ਪਰਮੇਸ਼ਵਰ ਨੇ ਇੱਕ ਫਟੀ ਹੋਈ ਲੀਰਾਂ ਭੇਜ ਕੇ ਵੀ ਉਸ ਦਲਦਲ ਚੋਂ ਬਾਹਰ ਕੱਢ ਲਿਆ। ਪਰਮੇਸ਼ਵਰ ਗਹਿਰੇ ਗੱਡਿਆਂ ਚੋਂ ਕੱਢਣ ਦੀ ਵੀ ਸਮਰੱਥ ਰੱਖਦਾ। ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਰ ਨੇ ਆਪਣੇ ਖਾਸ ਸੇਵਕ ਯਿਸੂ ਨੂੰ ਤੁਹਾਡੇ ਕੋਲ ਪਹਿਲਾਂ ਭੇਜਿਆ। ਮੇਰੇ ਤੋਂ ਪਹਿਲਾਂ ਕੌਣ ਆਇਆ? ਯਿਸੂ ਮਸੀਹ ਆਇਆ। ਇਹ ਪਰਮੇਸ਼ਰ ਦਾ ਸੇਵਕ, ਪਰਮੇਸ਼ਰ ਦਾ ਦਾਸ ਬਣ ਕੇ ਆਇਆ, ਸਾਡੇ ਉੱਤੇ ਕਿਰਪਾ ਕਰਨ ਵਾਸਤੇ ਆਇਆ। ਉਹਨੇ ਆਪਣਾ ਇਕਲੌਤਾ ਪੁੱਤਰ ਸਾਨੂੰ ਬਖਸ਼ ਦਿੱਤਾ। ਇਕਲੌਤਾ ਪੁੱਤਰ ਉਹਨੇ ਸਰਫਾ ਨਹੀਂ ਕੀਤਾ, ਤੇ ਪਰਮੇਸ਼ਰ ਨੇ ਵੀ ਆਣ ਕੇ ਸਾਡੇ ਪਾਪਾਂ ਤੋਂ ਬਚਾਉਣ ਲਈ ਆਪਣੇ ਲਹੂ ਦੇ ਇੱਕ ਕਤਰੇ ਦਾ ਵੀ ਉਹਨੇ ਸਰਫਾ ਨਹੀਂ ਕੀਤਾ। ਉਹਨੇ ਇੱਕ ਇੱਕ ਕਤਰਾ ਦੇ ਕੇ, ਇੱਕ ਇੱਕ ਲਹੂ ਦਾ ਕਤਰਾ ਦੇ ਕੇ ਉਹਨੇ ਸਾਨੂੰ ਬਚਾ ਲਿਆ। ਕਿਹਨੇ ਬਚਾਇਆ?
ਯਿਸੂ ਮਸੀਹ।
ਕਿਹੜੇ ਪਰਮੇਸ਼ਰ ਨੇ? ਪ੍ਰਭੂ ਯਿਸੂ ਮਸੀਹ ਪਰਮੇਸ਼ਰ ਨੇ ਬਚਾਇਆ। ਹਾਲੇਲੂਇਆ।
ਹਾਲੇਲੂਇਆ।
ਬਾਪ, ਬੇਟਾ, ਪਵਿੱਤਰ ਆਤਮਾ ਨੇ ਬਚਾਇਆ ਹੈ। ਤੇ ਪ੍ਰਭੂ ਯਿਸੂ ਮਸੀਹ ਤੀਸਰੇ ਦਿਨ ਜਦ ਮੁਰਦਿਆਂ ਚ ਉੱਠਿਆ, ਚਾਲੀ ਦਿਨ ਸਾਡੇ ਨਾਲ ਫਿਰਦਾ ਤੁਰਦਾ ਰਿਹਾ, ਸਾਡੇ ਬਜ਼ੁਰਗਾਂ ਦੇ ਨਾਲ। ਔਰ ਕੀ ਸਬਕ ਸਿਖਾ ਕੇ ਗਿਆ ਕਿ ਜਾਓ, ਜਾ ਕੇ ਮੇਰੀਆਂ ਗਵਾਹੀਆਂ ਦੱਸੋ, ਜਿਹੜੇ ਤੁਹਾਡਾ ਆਦਰ ਕਰਨ, ਤੁਹਾਨੂੰ ਘਰ ਬਿਠਾਉਣ, ਉਹਨਾਂ ਤੇ ਵੱਡੀਆਂ ਆਸ਼ੀਸ਼ਾਂ ਤੇ ਬਰਕਤਾਂ ਨੇ, ਤੇ ਜਿਹੜੇ ਨਹੀਂ ਬਿਠਾਉਂਦੇ ਉਹਨਾਂ ਦੇ ਘਰ ਤੋਂ ਬਾਹਰ ਆ ਕੇ ਜੁੱਤੀ ਝਾੜ ਦਿਓ।
Yes.
ਹਾਲੇਲੂਇਆ।
ਹਾਲੇਲੂਇਆ।
ਔਰ ਤੁਹਾਡੀਆਂ ਉੱਥੇ ਦਿੱਤੀਆਂ ਹੋਈਆਂ ਆਸ਼ੀਸ਼ਾਂ ਸਾਰੀਆਂ ਹੀ ਤੁਹਾਡੇ ਕੋਲ ਆ ਜਾਣਗੀਆਂ,
Yes.
ਸਾਰੀਆਂ ਆਸ਼ੀਸ਼ਾਂ ਆ ਜਾਣਗੀਆਂ ਜੇ ਉਹ ਤੁਹਾਡਾ ਕਦਰ ਕਰਨ ਲੱਗ ਜਾਣ। ਕਹਿੰਦਾ ਜੇ ਉਹ ਉਹਨਾਂ ਪੰਛੀਆਂ ਵਾਂਗੂ ਘਰ ਵਾਪਸੀ ਕਰ ਲੈਣ, ਪਰਮੇਸ਼ਰ ਦੇ ਘਰ 'ਚ ਵਾਪਸੀ ਕਰ ਲੈਣ, ਆਪਣੇ ਪਾਸਟਰ ਦੇ ਨਾਲ ਦੋਸਤੀ ਕਰ ਲੈਣ, ਤੇ ਉਹਨਾਂ ਦੀ ਦੋਸਤੀ ਯਿਸੂ ਮਸੀਹ ਕਬੂਲ ਕਰਦਾ ਤੇ ਉਹਨਾਂ ਨੂੰ ਵੱਡੀ ਆਸ਼ੀਸ਼ ਦਿੰਦਾ। ਸਭ ਬੋਲਾਂਗੇ ਹਾਲੇ ਹਾਲੇ ਹਾਲੇ।
ਆਮੀਨ।
ਧੰਨਵਾਦ ਪ੍ਰਭੂ ਜੀ, ਜੋ ਬੋਲਿਆ ਤੁਸੀਂ ਬੁਲਾਇਆ, ਇਹਨਾਂ ਬੱਚਿਆਂ ਨੂੰ ਵੱਡੀ ਆਸ਼ੀਸ਼ ਤੇ ਬਰਕਤ ਵਾਲਾ ਹੋਵੇ ਔਰ ਜਿੱਥੇ ਇਹ ਜਾ ਰਿਹਾ ਪ੍ਰਭੂ ਉਹਨਾਂ ਤੱਕ ਵੀ ਕਿਰਪਾ ਕਰੇ। seven zero eight seven six zero one nine nine zero ਇਹਨੂੰ ਅੱਗੇ ਵੀ ਸ਼ੇਅਰ ਕਰਨਾ ਹੈ, ਇਹ YouTube ਤੇ ਪੈ ਜਾਣਾ ਹੈ ਔਰ ਸਭ ਜਨ ਇਸ ਨੂੰ ਸੁਣ ਕੇ ਅੱਗੇ ਸ਼ੇਅਰ ਕਰਨ ਔਰ ਤੁਹਾਡੇ ਤੇ ਵੀ ਤੇ ਵੱਡੀ ਬਰਕਤ ਆਵੇ। ਚੌਵੀ ਘੰਟੇ ਪ੍ਰਾਰਥਨਾ ਕਰ, ਸੱਚ ਦੀ ਆਵਾਜ਼ ਖੁੱਲ੍ਹਾ ਹੈ। ਆਮੀਨ।
ਆਮੀਨ।
ਜੈ ਮਸੀਹ ਦੀ।
ਜੈ।